ਹਲਵਾ ਕੱਦੂ ਨਹੀਂ, ਧਾਨ ਨਹੀਂ ਲੱਗੇ, ਧਾਨ ਔਰਗੈਨਿਕ 'ਚ ਔਖੇ ਹੁੰਦੇ, ਨਾ ਧਾਨ ਵਿਕਦੇ ਨੇ ਔਰਗੈਨਿਕ ਵਾਲੇ।
ਅੱਛਾ।
3 ਕਿੱਲਿਆਂ 'ਚ ਆ ਤਕਰੀਬਨ।
ਔਰਗੈਨਿਕ?
ਹਾਂ।
ਬਾਕੀਆਂ ਦੇ ਸਪਰੇਅ ਹੈ।
ਬਾਕੀਆਂ ਦੇ।
ਆਏ ਨਾ, ਆ ਦੇਖੋ, ਆਏ ਹੱਥ ਨਾਲ ਨਾਲ।
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ। ਪਿੰਡ ਦਿਵਾਲਾ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ।
ਕਿੰਨੇ ਕੇ ਸਾਲਾਂ ਤੋਂ ਜੀ ਤੁਸੀਂ ਔਰਗੈਨਿਕ ਖੇਤੀ ਕਰ ਰਹੇ ਹੋ?
ਇਹ ਪਹਿਲਾਂ ਅਸੀਂ ਸ਼ੁਰੂ ਕੀਤਾ ਸੀ 2008 ਚ 1 ਏਕੜ ਤੋਂ। ਤੇ ਉਹ ਤੋਂ ਬਾਅਦ ਫਿਰ ਦੋ ਹੋ ਗਏ ਤੇ ਹੁਣ ਤਿੰਨ ਨੇ।
ਕਿਹੜੀ ਫਸਲ ਬੀਜਦੇ ਹੋ?
ਹੁਣ ਇਸ ਟਾਈਮ ਕਣਕ ਲੱਗੀ ਹੋਈ ਹੈ ਜੀ ਤੇ ਡੰਗਰਾਂ ਵਾਸਤੇ ਆ ਚਾਰਾ ਲੱਗਿਆ ਹੋਇਆ।
ਕਿਹੜੇ ਸੰਨ ਤੋਂ ਕਰ ਰਹੇ ਹੋ ਤੁਸੀਂ?
2008 ਤੋਂ ਸ਼ੁਰੂ ਕੀਤਾ ਸੀ, 2008।
ਤੇ ਇਹ 'ਚ ਤੁਹਾਨੂੰ ਕਿੰਨਾ ਕੁ ਖਰਚਾ ਆਉਂਦਾ ਤੇ ਕਿੰਨਾ ਕੁ ਮਾਰਜਨ ਹੋ ਜਾਂਦਾ?
ਉਹ ਨਹੀਂ, ਖਰਚਾ ਤਾਂ ਇਹ 'ਚ ਕੋਈ ਹੈ ਨਹੀਂ ਹੈ, ਕਿਉਂਕਿ ਨਾ ਤਾਂ ਅਸੀਂ ਰਿਓ ਪਾਉਣਾ, ਨਾ ਸਪਰੇਅ ਕਰਨੀ ਆ ਕਣਕ 'ਚ। ਤੇ ਕਣਕ ਤੋਂ ਬਾਅਦ ਅਸੀਂ ਫਿਰ ਬੀਜਦੇ ਹਾਂ ਉਹ ਕੀ ਆਪਣਾ ਪੰਪਕਿਨ, ਜਿਹਨੂੰ ਹਲਵਾ ਕੱਦੂ ਕਹਿੰਦੇ ਆ। ਉਹਦੇ ਤੇ ਵੀ ਕੋਈ ਐਡਾ ਬਹੁਤਾ ਖਰਚ ਨਹੀਂ ਹੁੰਦਾ। ਉਹ ਬਸ ਬੀਜ ਕੇ ਤੋੜਨੇ ਵਾਲਾ ਹੀ ਕੰਮ ਆ। ਉਹ ਮੰਡੀ ਤੇ ਰੇਟ ਡਿਪੈਂਡ ਹੁੰਦਾ ਉਹਦਾ, ਕੋਈ 10 ਰੁਪਈਏ ਵਿਕ ਗਿਆ, ਕਦੇ 5 ਰੁਪਈਏ ਵਿਕ ਗਿਆ, ਇੱਥੇ ਕੁ ਤਕਰੀਬਨ ਵਿਕੀ ਜਾਂਦਾ।
ਇੱਕ ਕਿੱਲਾ ਔਰਗੈਨਿਕ ਬਣਾਉਣ ਨੂੰ ਕਿੰਨਾ ਸਮਾਂ ਲੱਗ ਜਾਂਦਾ ਜੀ?
ਉਹ ਜੋ ਆਪਣੇ ਕਹਿੰਦੇ ਆ, ਸਾਇੰਟਿਸਟ ਕਹਿੰਦੇ ਵੀ 3 ਸਾਲ। 3 ਸਾਲ ਬਾਅਦ ਤੁਹਾਡਾ ਔਰਗੈਨਿਕ ਦੇ ਵਿੱਚ ਉਹ ਰਜਿਸਟਰਡ ਹੋ ਜਾਊਗਾ।
ਔਰਗੈਨਿਕ ਜਿਹੜੀ ਆਪਾਂ ਫਸਲ ਲਗਾਉਂਦੇ ਆ, ਉਹਦੇ ਵਿੱਚ ਕੋਈ ਖਾਦ ਵਗੈਰਾ ਕਿਹੜੀ ਪੈਂਦੀ ਹੈ ਜੀ?
ਨਹੀਂ, ਖਾਦ ਜਾਂ ਤਾਂ ਆਪਣੀ ਰੂੜੀ ਦੀ ਖਾਦ ਪਾਉਂਦੇ ਆ, ਜਾਂ ਵਰਮੀ ਕੰਪੋਸਟ ਪਾਉਂਦੇ ਆ, ਜਾਂ ਫਿਰ ਉਹ ਸਾਡੇ ਆ ਕੀ ਆਪਣੇ ਪੰਜਾਬ ਐਗਰੋ ਵਾਲੇ ਦੇ ਜਾਂਦੇ ਆ ਇਫਕੋ ਦੇ ਜਿਹੜੇ ਜੈਵਿਕ ਉਤਪਾਦ ਨੇ।
ਇਹ ਵਰਮੀ ਕੰਪੋਸਟ ਤੁਸੀਂ ਆਪ ਤਿਆਰ ਕਰਦੇ ਹੋ ਜੀ?
ਹਾਂਜੀ, ਹਾਂਜੀ, ਦੋ ਬੈੱਡ ਅਸੀਂ ਘਰੇ ਲਾਏ ਹੋਏ ਆ। ਉਹਨਾਂ ਤੋਂ ਗੰਡੋਏ ਛੱਡੇ ਹੋਏ ਉਹਨਾਂ 'ਚ ਲਿਆ ਕੇ, ਉਹ 6 ਮਹੀਨੇ ਬਾਅਦ ਅਸੀਂ ਬਦਲ ਲੈਂਦੇ ਹਾਂ ਉਹਨਾਂ ਨੂੰ।
ਵਰਮੀ ਕੰਪੋਸਟ ਦਾ ਵੀ ਕੋਈ ਖਰਚਾ ਹੁੰਦਾ ਜੀ?
ਨਹੀਂ, ਉਹਦਾ ਤਾਂ ਕੋਈ, ਇੱਕ ਵਾਰ ਗੰਡੋਏ ਲਿਆ ਕੇ ਛੱਡ ਤੇ ਬਾਅਦ 'ਚ ਤਾਂ ਕੋਈ ਖਰਚਾ ਨਹੀਂ। 300-400 ਦੇ ਗੰਡੋਏ ਨੇ, ਉਹ ਛੱਡ ਤੋਂ ਬਾਅਦ ਆਪਣੇ ਆਪ ਵਧੀ ਜਾਂਦੇ ਆ।
ਇਹ ਜਿਹੜੀ ਔਰਗੈਨਿਕ ਖੇਤੀ ਕਰਦੇ ਹੋ, ਜਿਹੜੀ ਫਸਲ ਨਿਕਲਦੀ ਹੈ, ਕਿੱਥੇ ਵੇਚਦੇ ਹੋ?
ਇਹ ਲੋਕ ਆਪਣੇ ਆਪ ਹੀ ਲੈ ਜਾਂਦੇ ਆ।
ਜੀ, ਇਹ ਆਮ ਜਿਹੜੀ ਫਸਲ ਨਾਲੋਂ ਮਹਿੰਗੀ ਹੁੰਦੀ ਹੈ ਜੀ?
ਮਹਿੰਗੀ ਹੁੰਦੀ ਹੈ ਜੀ ਕਣਕ। ਜਿੱਦਾਂ ਅਸੀਂ 50 ਰੁਪਏ ਕਿੱਲੋ ਪਿਛਲੀ ਵਾਰ ਦੇ ਰਹੇ ਸੀ, ਇਸ ਵਾਰ 60 ਕੁ ਰੁਪਏ ਕਿੱਲੋ ਦੇਵਾਂਗੇ।
ਤੇ ਬਸ ਕਣਕ ਹੀ ਲਗਾਉਂਦੇ ਹੋ ਜੀ?
ਹਾਂਜੀ, ਕਣਕ, ਕਣਕ।
ਤੇ ਧਾਨ ਕਿਉਂ ਨਹੀਂ ਲਗਾਉਂਦੇ ਤੁਸੀਂ?
ਧਾਨ ਇੱਕ ਤਾਂ ਪੰਜਾਬ 'ਚ ਧਾਨਾਂ ਦੀ ਖਪਤ ਨਹੀਂ ਹੈਗੀ।
ਜੀ।
ਤੁਸੀਂ ਔਰਗੈਨਿਕ ਕਰ ਲਓ ਪੈਦਾ, ਜਾਂ ਤੁਸੀਂ ਕਹੇਂਗੇ ਵੀ 150 ਰੁਪਏ ਕਿੱਲੋ ਨੇ, ਕਿਸੇ ਨੇ ਤੁਹਾਨੂੰ ਚੌਲ ਨਹੀਂ ਲੈਣੇ ਤੁਹਾਡੇ।
ਜੀ।
ਇਸ ਕਰਕੇ ਅਸੀਂ ਫਿਰ ਇਹਨਾਂ ਨੂੰ ਜਾਂ ਤਾਂ ਚਾਰਾ ਬੀਜ ਲਈਦਾ ਡੰਗਰਾਂ ਵਾਸਤੇ, ਜਾਂ ਆਪਣੀ ਉਹ ਪੰਪਕਿਨ ਬੀਜ ਲਈਦਾ, ਜਿਹਨੂੰ ਹਲਵਾ ਕੱਦੂ ਕਹਿੰਦੇ ਆ।
ਜੀ। ਇਹਦਾ ਜਿਹੜਾ ਔਰਗੈਨਿਕ ਕਣਕ ਦਾ ਜਿਹੜਾ ਝਾੜ ਆ, ਆਮ ਨਾਲੋਂ ਘੱਟ ਹੁੰਦਾ ਜੀ?
ਤਕਰੀਬਨ ਅੱਧਾ ਮੰਨ ਕੇ ਚੱਲੋ ਜੀ, ਲਗਭਗ।
ਇਹ ਕਾਰਨ ਕੀ ਹੈ ਜੀ?
ਇਹ ਅਸਲ 'ਚ ਸਾਡੇ ਖੇਤਾਂ 'ਚ ਤਾਂ ਜਦੋਂ ਅਰਗੈਨਿਕ ਤੁਸੀਂ ਸ਼ੁਰੂ ਕਰਨਾ ਨਾ, ਇਹ ਭਾਰੀਆਂ ਜ਼ਮੀਨਾਂ ਸ਼ੁਰੂ ਕਰੇ।
ਜੀ।
ਇੱਥੇ ਆ ਜਿਹੜੀ ਜ਼ਮੀਨ ਆ ਜਿਹਤੇ ਆਪਾਂ ਖੜ੍ਹੇ ਆ, ਇਹਦੇ ਥੱਲੇ ਰੇਤਾ ਦੱਬਿਆ ਹੋਇਆ। ਸਾਨੂੰ ਪਤਾ ਨਹੀਂ ਸੀ, ਜ਼ਮੀਨ ਸਾਡੇ ਕੋਲ ਠੇਕੇ ਤੇ ਆ ਤੇ ਸਾਡੇ ਰਿਸ਼ਤੇਦਾਰਾਂ ਦੇ ਕਾਫੀ ਦੇਰ ਦੀ ਸਾਡੇ ਕੋਲੇ ਠੇਕੇ ਤੇ ਆ। ਸਾਨੂੰ ਪਤਾ ਨਹੀਂ ਸੀ ਘਰ ਬੈਠੇ, ਇਸ ਕਰਕੇ ਇੱਥੇ ਝਾੜ ਘੱਟ ਨਿਕਲਦਾ। ਹੁਣ ਅਸੀਂ ਇਹਨੂੰ ਬਦਲ ਵੀ ਨਹੀਂ ਸਕਦੇ। ਇਹ ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਜਿਹੜੇ ਭਾਰੀ ਖੇਤਾਂ 'ਚ, ਜਿਵੇਂ ਜਿਹੜੀ ਮਿੱਟੀ ਚੀਕਣੀ ਮਿੱਟੀ 'ਚ ਤੁਸੀਂ ਕਰੇਂਗੇ ਤਾਂ ਉੱਥੇ ਬਹੁਤਾ ਫਰਕ ਨਹੀਂ ਪੈਂਦਾ।
ਇਹਦੀ ਜਾਣਕਾਰੀ ਆਰਗੈਨਿਕ ਦੀ ਇਹ ਕਿੱਥੋਂ ਲੈਣੀ ਪੈਂਦੀ ਹੈ?
ਆਰਗੈਨਿਕ ਕਲੱਬ ਆਪਣੇ PAU 'ਚ ਹੈਗਾ, ਜਾਂ ਪੰਜਾਬ ਐਗਰੋ ਤੋਂ ਲੈ ਲਓ, ਜਾਂ ਤੁਸੀਂ ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ ਚਲੇ ਜਾਓ, ਜਾਂ ਤੁਹਾਡੇ ਜਿਹੜੇ ਐਗਰੀਕਲਚਰ ਡਿਪਾਰਟਮੈਂਟ ਵਾਲੇ ਨੇ ਉਹ ਵੀ ਜਾਣਕਾਰੀ ਦੇ ਦਿੰਦੇ।
ਐਗਰੀਕਲਚਰ ਡਿਪਾਰਟਮੈਂਟ ਜਾਂ ਕੋਈ ਹੋਰ ਲੋਨ ਵਗੈਰਾ ਵੀ ਦਿੰਦਾ ਜੀ ਖੇਤੀ ਸੰਬੰਧੀ, ਆਰਗੈਨਿਕ ਖੇਤੀ ਸੰਬੰਧੀ?
ਨਹੀਂ, ਲੋਨ ਦੀ ਤਾਂ ਪਤਾ ਨਹੀਂ ਅਸੀਂ, ਕਿਉਂਕਿ ਅਸੀਂ ਲਿਆ ਨਹੀਂ।
ਸਬਸਿਡੀ ਮਿਲਦੀ ਹੈ ਜੀ?
ਸਬਸਿਡੀ ਮਿਲਦੀ ਹੈ, ਜਿੱਦਾਂ ਸਾਨੂੰ ਪ੍ਰੋਡਕਟ ਦਿੰਦੇ ਆ, ਫ੍ਰੀ ਦੇ ਕੇ ਜਾਂਦੇ ਆ ਜੀ।
ਜੀ।
ਪੰਜਾਬ ਐਗਰੋ ਵਾਲੇ ਜਿਹੜੇ ਦੇ ਕੇ ਜਾਂਦੇ ਆ ਪ੍ਰੋਡਕਟ, ਜਿੱਦਾਂ ਵੀ ਉਹ ਹੁੰਦਾ, ਆਪਾਂ ਉਹਨੂੰ ਕਹਿ ਸਕਦੇ ਹਾਂ ਜੈਵਿਕ ਯੂਰੀਆ, ਜੈਵਿਕ ਜਿੰਕ, ਜੈਵਿਕ ਫਾਸਫੋਰਸ, PSB ਕਹਿੰਦੇ, ਫਾਸਫੋਰਸ ਸੋਲਵੈਂਟ ਬੈਕਟੀਰੀਆ, ਉਹ ਬੈਕਟੀਰੀਆ ਹੁੰਦੇ ਨੇ ਅਸਲ 'ਚ ਸਾਰੀ, ਉਹ ਫ੍ਰੀ ਦੇ ਕੇ ਜਾਂਦੇ ਆ।
ਇਹ ਫਿਰ ਬੀਜ ਕਿਹੜਾ ਜੀ ਇਹ?
ਬੀਜ ਤਾਂ ਇਹ ਆਮ ਤੁਸੀਂ ਕੋਈ ਬੀਜ ਬੀਜ ਲਓ ਜੀ, ਕੋਈ ਦਿੱਕਤ ਨਹੀਂ।
ਅੱਛਾ, ਇਹ ਤੋਂ ਬਾਅਦ ਕਿਹੜੀ ਫਸਲ ਲਾਉਂਗੇ ਤੇ?
ਇਹ ਤੋਂ ਬਾਅਦ ਇੱਕ ਕਿੱਲਾ ਤਾਂ ਪੱਠਿਆਂ 'ਚ ਆ ਜਾਣਾ।
ਜੀ।
ਬਾਕੀ ਫਿਰ ਉਹ ਪੰਪਕਿਨ ਲਾ ਦਈਦਾ ਜੀ।
ਪੰਪਕਿਨ।
ਹਾਂਜੀ।
ਉਹ ਪੰਪਕਿਨ ਉਹ ਕਿੰਨੇ ਟਾਈਮ ਦੇ ਵਿੱਚ ਤਿਆਰ ਹੋ ਜਾਂਦਾ ਜੀ?
ਉਹ 45 ਕੁ ਦਿਨਾਂ ਬਾਅਦ ਟੁੱਟਣਾ ਸ਼ੁਰੂ ਹੋ ਜਾਂਦਾ ਜੀ।
ਤੇ ਇਹ ਕਣਕ ਕਿੰਨਾ ਸਮਾਂ ਲੈਂਦੀ ਹੈ ਜੀ?
ਕਣਕ ਤਾਂ ਉਨਾ ਹੀ ਸਮਾਂ, ਹੁਣ ਇਹ ਆਪਣੇ ਵਿਸਾਖੀ ਨੂੰ ਵੱਢੀ ਜਾਊਗੀ ਤਕਰੀਬਨ।
ਹੂੰ ਹੂੰ ਕਿਤੋਂ ਐਪਰੀਸ਼ੀਏਸ਼ਨ ਅਵਾਰਡ ਵੀ ਮਿਲਿਆ ਜੀ ਤੁਹਾਨੂੰ?
ਸਾਰੀ ਜਗ੍ਹਾ ਮਿਲਿਆ ਜੀ, ਸੈਂਟਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, PAU ਤੋਂ, ਬਿਹਾਰ ਯੂਨੀਵਰਸਿਟੀ ਤੋਂ, ਆਪਣੇ DWR Karnal ਵਾਲਿਆਂ ਦੇ, ਸਾਰੀ ਜਗ੍ਹਾ ਮਿਲੇ ਹੋਏ ਜੀ।
ਅੱਜ ਦੇ ਜਿਹੜੇ ਪੰਜਾਬ ਵਾਸੀ ਨੇ ਉਹ ਨਾ ਬਾਹਰ ਜਾਣਾ ਪਸੰਦ ਕਰਦੇ ਨੇ, ਕੀ ਕਹੋਗੇ ਜੀ?
ਨਹੀਂ, ਬਾਹਰ ਗਿਆ ਮੈਂ, ਪਰ ਮੈਂ ਉੱਥੋਂ ਵਾਪਸ ਆਇਆ।
ਤੁਸੀਂ ਨਹੀਂ ਗਏ ਬਾਹਰ?
ਮੈਂ ਤਾਂ ਕਹਿੰਦਾ ਨਹੀਂ ਜਾਣਾ ਚਾਹੀਦਾ। ਚਲੋ ਸਾਡੇ ਕੋਲ ਤਾਂ ਫੇਰ ਮੇਰੇ ਕੋਲ ਆਪਣੀ ਜਿਹੜੀ ਮਾਲਕੀ ਹੈ 6, 6.5 ਏਕੜ ਦੀ ਆ। ਸੰਧੂਆਂ ਪਿੰਡ ਆ ਰੋਪੜ ਦੇ ਨਾਲ, ਉੱਥੇ ਦਾ ਇੱਕ ਜਿੰਦਰ ਸਿੰਘ ਆ, ਉਹਦੇ ਕੋਲ 1.5 ਏਕੜ ਦੀ ਮਾਲਕੀ ਦੀ, ਉਹ ਬੰਦਾ ਨੈਸ਼ਨਲ ਅਵਾਰਡ ਤੱਕ ਗਿਆ। ਕੰਮ ਤੇ ਜਿਹੜਾ ਬੰਦਾ ਧਿਆਨ ਦਊਗਾ ਉਹਨੇ ਕਾਮਯਾਬ ਹੋਣਾ ਹੀ ਹੋਣਾ। ਜਿਹਨੇ ਆਪਣੇ ਕੰਮ ਤੇ ਨਹੀਂ ਧਿਆਨ ਦੇਣਾ, ਚਾਹੇ ਉਹਦੇ ਕੋਲ 100 ਕਿੱਲਾ, 100 ਵੀ ਵਿਕ ਜਾਣਾ।
ਬਾਹਰ ਤੁਸੀਂ ਕੋਈ ਕਲਾਸਿਸ ਵਗੈਰਾ ਖੇਤੀ ਦੀ ਲਾਉਣ ਗਏ ਸੀ ਜਾਂ ਵੈਸੇ ਗਏ ਸੀ?
ਨਹੀਂ, ਮੇਰੇ ਕੋਲ ਵਰਕ ਪਰਮਿਟ ਸੀ, ਮੇਰਾ ਭਰਾ ਸੀ ਉੱਥੇ, ਉਹਨੇ ਬੁਲਾਇਆ ਸੀ, ਮੈਂ ਚਲੇ ਗਿਆ ਸੀ। ਪਰ ਜਦੋਂ ਉੱਥੇ ਕੰਮ ਦੇਖਿਆ ਵੀ ਇੱਥੇ ਨਾਲੋਂ 10 ਗੁਣਾ ਕੰਮ ਕਰਨਾ ਪੈਂਦਾ ਉੱਥੇ।
ਪੰਜਾਬ ਦੀ ਕਿਹੜੀ ਚੀਜ਼ ਖਿੱਚ ਲਿਆਈ ਜੀ ਤੁਹਾਨੂੰ ਉੱਥੇ?
ਦੇਖੋ, ਪੰਜਾਬ ਤਾਂ ਪੰਜਾਬ ਵਰਗੀ ਧਰਤੀ ਕਿਤੇ ਨਹੀਂ ਹੈਗੀ। ਮੈਂ ਪੂਰਾ ਇੰਡੀਆ ਘੁੰਮ ਕੇ ਦੇਖ ਲਿਆ, ਕੰਨਿਆ ਕੁਮਾਰੀ ਤੱਕ ਜਾ ਕੇ ਆਇਆ ਮੈਂ, ਯੂਰਪ 'ਚ ਕਈ ਕੰਟਰੀ ਘੁੰਮ ਕੇ ਦੇਖ ਲਏ, ਪੰਜਾਬ ਵਰਗੀ ਧਰਤੀ ਕਿਤੇ ਵੀ ਨਹੀਂ ਹੈਗੀ।
ਫਿਰ ਇਹਦੀ ਜਿਹੜੀ ਕਣਕ ਜਦੋਂ ਪੱਕ ਜਾਂਦੀ ਆ, ਵੱਢਦੇ ਹੋ, ਤੇ ਪਰਾਲੀ ਦਾ ਕੀ ਕਰਦੇ ਹੋ?
ਇਹ ਤੂੜੀ ਬਣ ਜਾਂਦੀ ਡੰਗਰਾਂ ਵਾਸਤੇ ਜੀ।
ਕਣਕ ਦੀ ਜਿਹੜੀ ਥੱਲੇ ਨਾੜ ਰਹਿ ਜਾਂਦਾ, ਉਹਦੀ ਤੂੜੀ ਬਣ ਜਾਂਦੀ ਹੈ ਡੰਗਰਾਂ ਵਾਸਤੇ।
ਪਲਾਓ ਵੀ ਕਰਦੇ ਹੋ ਤੁਸੀਂ?
ਪਲਾਓ ਪਰਾਲੀ ਮੌਕੇ ਹੁੰਦਾ।
ਲਾਸਟ ਕਿਸਾਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹ ਮੈਸੇਜ ਤਾਂ ਇਹੀ ਹੈ ਜੀ, ਇਕੱਠੇ ਹੋ ਕੇ ਰਲ ਮਿਲ ਕੇ ਕੰਮ ਕਰੋ, ਲੜਾਈ ਝਗੜੇ ਛੱਡੋ ਆਪਣੇ। ਤੇ ਆਹ ਸਰਕਾਰਾਂ ਜਿਹੜੀਆਂ ਫਿਰਦੀਆਂ ਕੀ ਇਹਨਾਂ ਦੇ ਮਗਰ ਫਿਰਨਾ ਛੱਡੋ। ਕੋਈ ਕਿਸੇ ਦੀ ਜਿੰਦਾਬਾਦ, ਕੋਈ ਝਾੜੂ ਜਿੰਦਾਬਾਦ ਕਹਿੰਦਾ, ਕੋਈ ਤੱਕੜੀ ਜਿੰਦਾਬਾਦ ਕਹਿੰਦਾ, ਕੋਈ ਪੰਜਾ ਕਹਿੰਦਾ, ਇਹ ਗੱਲ ਛੱਡਣੀ ਪੈਣੀ ਆ। ਸਾਨੂੰ ਆਪਣੇ ਕੰਮ ਤੇ ਧਿਆਨ ਦੇਣਾ ਪੈਣਾ। ਪਿੰਡਾਂ 'ਚੋਂ ਪਾਰਟੀਬਾਜ਼ੀਆਂ ਖਤਮ ਕਰੋ, ਆਪਣੇ ਕੰਮ ਤੇ ਧਿਆਨ ਦਿਓ, ਪਿੰਡ ਦੇ ਲੋਕਾਂ ਨਾਲ ਰਲ ਮਿਲ ਕੇ ਕੰਮ ਕਰੋ, ਤਾਂ ਅਸੀਂ ਕਾਮਯਾਬ ਹਾਂ।